ਅੱਜ ਧੂਰੀ ਵਿੱਚ ਭਾਰਤ ਬੰਦ ਦੀ ਕਾਲ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਜਾਮ ਲਗਾਇਆ ਜਾ ਰਿਹਾ, ਉੱਥੇ ਹੀ ਵਪਾਰਿਕ ਮੰਡਲ ਅਤੇ ਸਾਰੀਆਂ ਸੰਸਥਾਵਾਂ ਤੇ ਸ਼ਹਿਰ ਨਿਵਾਸੀਆਂ ਨੇ ਵੀ ਪੂਰਾ ਸਾਥ ਇਹਨਾਂ ਦਾ ਦਿੱਤਾ ਹੈ ਅਤੇ ਕੇਂਦਰ ਨੂੰ ਅਪੀਲ ਕੀਤੀ ਹੈ ਕਿ ਜੋ ਮੰਗਾਂ ਕਿਸਾਨਾਂ ਦੀਆਂ, ਵਪਾਰੀਆਂ ਦੀਆਂ ਅਧੂਰੀਆਂ ਹਨ, ਉਸ ਨੂੰ ਪੂਰੀਆਂ ਕੀਤੀਆਂ ਜਾਵੇ। ACP India ਤੋਂ ਵਿਕਾਸ ਵਰਮਾ ਦੇ ਨਾਲ ਅਮਿਤ ਗੁਪਤਾ ਦੀ ਰਿਪੋਰਟ। ਚੱਲ।
ਹੋਈਆਂ, ਜਿਹਦੇ ਵਿੱਚ ਇਕੱਲੇ ਸਰਦਾਰ ਡੱਲੇਵਾਲ ਸਾਹਿਬ ਨੇ ਜਵਾਬ ਦਿੱਤਾ ਵੀ ਮੈਂ ਨਹੀਂ ਇਹ 'ਚ ਹਿੱਸਾ ਬਣੂੰਗਾ। ਸੋ ਚਲੋ, ਉਹ ਵੀ ਸਾਡੇ ਭਰਾ ਨੇ, ਉਹਨਾਂ ਦੀ ਆਪਣੀ ਸੋਚ ਹੋ ਸਕਦੀ ਆ। ਔਰ ਮੈਂ ਲੋਕਾਂ ਦੀ ਜਾਣਕਾਰੀ ਬਾਬਤ ਇਹ ਗੱਲ ਕਹਿਣਾ, ਕੋਈ ਮੈਂ ਤੁਹਾਨੂੰ ਕੋਈ ਉਪਲਬਧੀਆਂ ਨਹੀਂ ਦੱਸਦਾ। ਜਿਹੜੇ ਤੁਸੀਂ ਫੇਸਬੁੱਕਾਂ ਤੇ ਲੜਦੇ ਹੋ, ਗਲਤ ਮੈਸੇਜ ਕਰਦੇ ਹੋ, ਇਹ 'ਚ ਨੁਕਸਾਨ ਕਿਸੇ ਦਾ ਨਹੀਂ, ਆਪਣਾ ਹੀ ਨੁਕਸਾਨ ਆ। ਦੋ ਭਰਾ ਨੇ, ਹਰ ਇੱਕ ਦਾ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਆ। ਕਿਸੇ ਦਾ ਸੁਭਾਅ ਗਰਮ ਆ, ਉਹ ਕੰਮ ਜ਼ਿਆਦਾ ਕਰਦਾ, ਕੋਈ ਠੰਡਾ ਬੰਦਾ, ਉਹ ਸਮਾਜ 'ਚ ਵਿਚਰਦਾ। ਸੋ ਉਹ ਵੀ ਸਾਡੇ ਭਰਾ ਨੇ, ਇਹ ਨਾ ਮੰਨਿਓ ਵੀ ਸਾਡੇ ਵੈਰੀ ਨੇ ਉਹ। ਕੰਮ ਉਹ ਵੀ ਜਿਹੜੀਆਂ ਮੰਗਾਂ ਲੈ ਕੇ ਗਏ ਨੇ, ਉਹ SKM ਉਹ ਮੰਗਾਂ ਤੇ ਕੰਮ ਕਰ ਰਿਹਾ, ਕੋਈ ਉਹ ਤੇ ਛੱਡਿਆ ਨਹੀਂ। ਸਾਡਾ ਤਰੀਕਾ ਆਪਣਾ, ਅਸੀਂ ਸ਼ਾਂਤਮਈ ਤਰੀਕੇ ਨਾਲ ਕਰਦੇ ਆ, ਸੋ ਉਹਨਾਂ ਦਾ ਤਰੀਕਾ ਵੀ ਆ। ਜਦੋਂ ਉਹਨਾਂ ਤੇ ਆਂਚ ਆਈ ਆ ਤਾਂ ਜਦੀ ਤੁਰੰਤ ਮੌਕੇ ਤੇ SKM ਨੇ ਮੀਟਿੰਗ ਸੱਦੀ 14 ਤਰੀਕ ਨੂੰ।
ਹੋਰ ਵੀ ਜਿਹੜੀਆਂ ਕੋਈ ਫੈਕਟਰੀਆਂ, ਕਾਰਪੋਰੇਟ ਘਰਾਣਿਆਂ ਦੇ ਫੈਕਟਰੀਆਂ ਨੇ, ਮਾਲ ਗੋਦਾਮ ਨੇ, ਜਿੱਥੇ ਪ੍ਰਾਈਵੇਟ ਮਹਿਕਮੇ ਦੇ ਵਿੱਚ ਸਾਡੇ ਕਿਰਤੀ ਕੰਮ ਕਰਦੇ ਨੇ, ਜੇਕਰ ਉਹਨਾਂ ਦੇ ਕੋਈ ਸੱਟ ਫੇਟ ਵੱਜਦੀ ਜਾਂ ਕਿਸੇ ਤਰ੍ਹਾਂ ਦਾ ਉਹਨਾਂ ਦਾ ਨੁਕਸਾਨ ਹੁੰਦਾ, ਤਾਂ ਉਹਦੀ ਨੁਕਸਾਨ ਦੀ ਭਰਪਾਈ ਸੀ ਜਿਹੜੀ ਉਸ ਫੈਕਟਰੀ ਦਾ, ਉਸ ਗੋਦਾਮ ਦਾ, ਉਸ ਕਾਰਖਾਨੇ ਦਾ ਮਾਲਕ ਸੀ ਜਿਹੜਾ ਜ਼ਿੰਮੇਵਾਰ ਸੀਗਾ।
ਹੋ ਕੀ ਰਿਹਾ ਹੈ? ਦੋ ਬੰਦੇ ਖਰੀਦਣ ਲੱਗੇ ਹੋਏ ਆ। ਅਡਾਨੀ ਤੇ ਗੁਜਰਾਤ ਤੋਂ ਹੈ, ਇਹ ਚਾਰੇ
ਤਾਂ ਜਿਹੜੇ ਕਿਰਤੀ ਲੋਕਾਂ ਦੇ ਹੱਕ ਦੇ ਵਿੱਚ ਬਣੇ ਕਾਨੂੰਨ ਸੀ, ਅਧਿਕਾਰ ਸੀ, ਉਹਨਾਂ ਅਧਿਕਾਰਾਂ ਨੂੰ, ਕਾਨੂੰਨਾਂ ਨੂੰ ਬਦਲ ਕੇ ਆ ਜਿਹੜਾ 40 ਕਿਰਤ ਕਾਨੂੰਨਾਂ ਦੇ ਵਿੱਚ ਸੋਧਾ ਕਰਕੇ ਆ ਜਿਹੜਾ ਚਾਰ ਕੋਡਾਂ ਦੇ ਵਿੱਚ ਜਿਹੜਾ ਉਹ ਬਦਲ ਦਿੱਤਾ ਗਿਆ
ਜਿਹੜੇ ਸਾਡੇ ਦੇਸ਼ 'ਚ ਕੁਚਲੇ ਜਾ ਰਹੇ ਆ। ਸਰਕਾਰ ਅੱਥਰੂ ਗੈਸ ਸੁੱਟੇ, ਚਾਹੇ ਗੋਲੀਆਂ ਮਾਰੇ,
ਅਸੀਂ ਪਿੰਡਾਂ ਦੇ ਵਿੱਚ ਜਾ ਕੇ ਜਦੋਂ ਸੰਯੁਕਤ ਮੋਰਚੇ ਦੀ ਹਮਾਇਤ
ਹਰ ਹੀਲੇ ਅਸੀਂ
ਸ਼ਕੁੰਤਲਾ ਰਾਣੀ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੀ ਜ਼ਿਲ੍ਹਾ ਬਲਾਕ ਪ੍ਰਧਾਨ, ਜ਼ਿਲ੍ਹੇ ਦੀ ਕੈਸ਼ੀਅਰ।
ਹਜੇ ਤੱਕ 92 ਚੱਲਦੇ ਨੇ, ਕੁਰੂਕਸ਼ੇਤਰ ਪਤਾ ਕਰ ਲਿਓ। ਨਾ ਉਹਨਾਂ ਚੂਨੀ ਵਾਲਾ ਟਰੈਕਟਰ ਲੈ ਕੇ
ਕੀ ਕਹਿਣਾ ਚਾਹੋਗੇ, ਅੱਜ ਸੰਘਰਸ਼ ਕੀਤਾ ਜਾ ਰਿਹਾ ਹੈ ਜਿਹੜਾ?
ਅੱਜ ਸੰਘਰਸ਼ ਤਾਂ ਸਾਰੇ ਹੀ ਕਰ ਰਹੇ ਨੇਗੇ, ਸਾਰੀਆਂ ਜਥੇਬੰਦੀਆਂ ਨੇਗੀਆਂ ਤੇ ਉਹਨਾਂ ਵਿੱਚ ਕਿਸਾਨ ਭਰਾ ਅਸੀਂ ਵੀ ਸਮਰਥਨ ਪੂਰੇ ਜ਼ੋਰ ਦੇ ਰਹੇ ਹਾਂਗੇ।
ਇੱਥੇ 400 ਬੰਦਾ ਆਪਣਾ ਪੰਜਾਬ ਦਾ ਨਿਕਲਿਆ, ਉਹ ਲੋਕਾਂ ਨੂੰ ਪਤਾ ਨਹੀਂ ਕਾਨੂੰਨ ਕੀ ਹੈ। ਜਾਗਦਾ ਹੋਕਾ ਦਿੰਦੇ ਰਹੇ ਹਾਂ ਅਸੀਂ ਤਾਂ ਹੁਣ ਤੱਕ ਵੀ, ਹੁਣ ਵੀ ਦੇਵਾਂਗੇ, ਲੜਦੇ ਰਹਾਂਗੇ, ਲੜਦੇ ਰਹੇ ਆ।
ਠੀਕ ਹੈ, ਹਰ ਇੱਕ ਮੁਲਾਜ਼ਮ ਵਰਗ ਦੁਖੀ ਆ ਸਰਕਾਰ ਦੇ ਸਾਰੇ ਉਹਨਾਂ ਤੋਂ, ਜੋ ਵੀ ਕਾਨੂੰਨ ਬਣਾਏ ਨੇਗੇ।
ਸੋ ਲੋਕਾਂ ਨੂੰ ਲੋੜ ਆ ਵੀ ਸਮਝਿਆ ਕਰੋ ਤੁਸੀਂ, ਐਵੇਂ ਵਾਧੂ ਦੀ ਕਮੈਂਟਬਾਜ਼ੀ ਨਾ ਕਰੋ, ਸਾਰੀ ਚੀਜ਼ ਨੂੰ ਸਮਝੋ।
ਦੇਖੋ, ਅੱਜ ਕਿਸਾਨ ਭਰਾਵਾਂ ਵਾਸਤੇ ਕਾਨੂੰਨ ਬਣਾ ਬਣਾ ਕੇ ਕਾਨੂੰਨ ਤੇ ਉਹਨਾਂ ਨੂੰ ਰੱਦ ਵੀ ਕਰ ਦਿੱਤਾ ਗਿਆ ਤੇ ਉਹਨਾਂ ਦਾ ਪੂਰਾ ਕੋਈ ਲਾਗੂ ਨਹੀਂ ਕੀਤੇ ਗਏ ਹੈਗੇ।
ਕਈ ਕਹੀ ਜਾਂਦੇ ਨੇ ਰਾਜੇਵਾਲ ਬਕਾਊ ਆ, ਹੈਗਾ ਕਿਸੇ ਕੋਲੇ ਪ੍ਰੂਫ ਆ?
ਹਰ ਇੱਕ ਵਰਗ ਦੇ ਨਾਲ ਇਹ ਐਵੇਂ ਹੀ ਕਰਦੀ ਆ ਗੌਰਮੈਂਟ, ਸਰਕਾਰ ਜੋ ਵੀ ਹੈਗੀ ਆ।
ਰਾਜੇਵਾਲ ਸਾਹਿਬ ਇੱਕ ਜਾੜਾ, ਚਾਹੇ ਮੇਰੀ ਜਥੇਬੰਦੀ ਕਰਦੀ ਆ, ਮੈਂ ਨਾਲ ਵਿਚਰਿਆ ਰਾਜੇਵਾਲ ਸਾਹਿਬ ਨੂੰ ਪਤਾ ਸੀ ਸਾਰੇ ਕਾਨੂੰਨਾਂ ਦਾ।
ਤੇ ਜੇ ਅਸੀਂ ਆਂਗਣਵਾੜੀ ਵਰਕਰ ਆ, ਸਾਨੂੰ ਪਹਿਲਾਂ ਕਹਿ ਦਿੱਤਾ ਗਿਆ ਵੀ ਚਲੋ ਤੁਹਾਡੇ ਬੱਚੇ ਤੁਹਾਨੂੰ ਦੇਵਾਂਗੇ, 3 ਤੋਂ 6 ਸਾਲ ਦੇ ਬੱਚੇ ਸਾਨੂੰ ਦੇ ਕੇ ਨਾ ਪ੍ਰਾਇਮਰੀ ਸਕੂਲ ਵਿੱਚ ਭੇਜਤੇ, ਕੁਛ ਸਾਨੂੰ ਦੇ ਤੇ ਸਾਡੇ ਬੱਚੇ ਸਾਰੇ ਪ੍ਰਾਇਮਰੀ ਸਕੂਲਾਂ ਵਿੱਚ ਦਾਖਲ ਕਰ ਦਿੱਤੇ ਗਏ ਨੇ।
ਜੇ ਆਵਾਜ਼ ਨਾ ਉਠਾਉਂਦੇ, ਕਿਸੇ ਨੂੰ ਪਤਾ ਹੀ ਲੱਗਣਾ। ਉਗਰਾਹਾਂ ਸਾਹਿਬ ਲੜਦੇ ਰਹੇ ਨੇ, ਇਹਨਾਂ ਦਾ ਤਰੀਕਾ ਅਲੱਗ ਆ ਲੜਨ ਦਾ।
ਇਹ ਸਰਕਾਰਾਂ ਜੋ ਵੀ ਨੇਗੀਆਂ ਸਾਰੇ ਹੀ ਨਾ ਇਹ ਹਰ ਇੱਕ ਵਰਗ ਨਾਲ ਐਵੇਂ ਧੋਖਾਧੜੀ ਕਰਦੀਆਂ ਨੇਗੀਆਂ।
ਜਥੇਬੰਦੀਆਂ ਤੁਹਾਡੇ ਲਈ ਲੜਦੀਆਂ ਰਹੀਆਂ ਨੇ, ਜੇ ਵਿਕਣ ਵਾਲੇ ਆਉਣਗੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਹਾਡੀ ਪੈਲੀ ਕਦੋਂ ਗਈ।
ਤਾਂ ਹੀ ਅੱਜ ਸਾਰੀ ਮੁਲਾਜ਼ਮ ਵਰਗ, ਆਰਟਿਸਟ ਐਸੋਸੀਏਸ਼ਨ, ਪੂਰੇ ਟ੍ਰੇਡ ਯੂਨੀਅਨ ਦਾ ਅੱਜ ਧਰਨਾ ਦਿੱਤਾ ਹੈ, ਉਹਦੇ ਵਿੱਚ ਅਸੀਂ ਵੀ ਸਮਰਥਨ ਪੁਰਜ਼ੋਰ ਦੇ ਰਹੇ ਹਾਂ।
ਸੋ ਇਹ ਚੀਜ਼ਾਂ ਕੌੜੀਆਂ ਨੇ, ਸਮਝ ਲਿਆ ਕਰੋ। ਸੋ ਇੰਨੀਆਂ ਕੁ ਬੇਨਤੀਆਂ ਕਰਿਓ, ਪਰਿਵਾਰ ਜਾਗਦੇ ਰਿਹਾ ਕਰੋ।
ਦੇਖੋ, ਮੈਂ ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ ਗੰਡੂਆ। ਮੇਰੀ ਇੱਕ ਜਿਹੜਾ ਇਹ ਸਟੇਟ ਜਥੇਬੰਦੀਆਂ ਦਾ ਅੰਦੋਲਨ ਅੱਜ ਦਾ ਭਾਰਤ ਬੰਦ ਦਾ ਸੱਦਾ ਹੈ, ਇਹਦੇ 'ਚ ਕੁੱਲ ਭਾਰਤ ਦੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਨੇ। ਇੱਕ ਨਵੀਂ ਗੱਲ ਇਹ ਆਈ ਹੈ ਨਾਲ ਵੀ ਐਤਕੀ ਦੋਨੇ ਆੜ੍ਹਤੀਆ ਸੈਸ਼ਨਾਂ ਨੇ ਵੀ ਵੱਡੀ ਮਦਦ ਕੀਤੀ ਹੈ, ਸਾਰਾ ਬੰਦ ਕੀਤੇ ਨੇ। ਕੁੱਲ ਦੁਕਾਨਦਾਰ, ਕੁੱਲ ਟਰੱਕ ਯੂਨੀਅਨ, ਕੁੱਲ ਟ੍ਰੈਫਿਕ ਵਾਲੇ, ਅੱਜ ਸਾਡੇ ਸਾਰੇ ਭਾਰਤ ਦੇ ਲੋਕ ਬਹੁਤ ਵੱਡਾ ਸਹਿਯੋਗ ਮਿਲਿਆ ਹੈ, ਭਾਰਤ ਬੰਦ ਦੇ ਸੱਦੇ ਤੇ ਆਏ ਨੇ ਲੋਕਾਂ ਨੇ। ਅਗਲੀ ਗੱਲ, ਜਿਹੜੀ ਕੇਂਦਰ ਦੀ ਹਕੂਮਤ ਹੈ, ਜਿਹੜੀਆਂ ਜਥੇਬੰਦੀਆਂ ਕੁਝ ਸਾਡਾ ਹਿੱਸਾ ਉੱਥੇ ਲੜ ਰਹੀਆਂ ਨੇ ਦਿੱਲੀ ਦੇ ਬਾਰਡਰਾਂ ਤੇ, ਜਿਹੜੀ ਬਾਰਡਰਾਂ ਤੇ ਬੀਜੇਪੀ ਦੇ ਸਰਕਾਰ ਨੇ ਇਹ ਬਣਾਤਾ ਜਿਵੇਂ ਚੀਨ ਦਾ ਬਾਰਡਰ ਹੁੰਦਾ ਹੈ, ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ ਹੈ, ਪੰਜਾਬ ਵਾਲੇ ਲੋਕਾਂ ਨੂੰ, ਹਰਿਆਣੇ ਦੇ ਕਿਸਾਨਾਂ ਲੋਕਾਂ ਨੂੰ, ਮਜ਼ਦੂਰਾਂ ਨੂੰ ਇਹ ਬਣਾਤਾ ਵੀ ਕੋਈ ਇਹ ਬਾਹਰਲੇ ਦੇਸ਼ਾਂ ਦੇ ਵਿੱਚੋਂ ਫੌਜ ਉੱਠ ਕੇ ਆਈ ਹੈ, ਸਾਡੀ ਥਾਂ ਤੇ ਕਬਜ਼ਾ ਕਰਨ ਆਈ ਹੈ। ਵੱਡੇ ਵੱਡੇ ਬੈਰੀਕੇਡ, ਵੱਡੇ ਵੱਡੇ ਅੱਥਰੂ ਗੈਸ ਦੇ ਗੋਲੇ। ਪਹਿਲੀ ਗੱਲ ਹੈ ਵੀ ਡਰੋਨ ਚਾੜ੍ਹ ਕੇ ਸਾਡੇ ਕਿਸਾਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਇਸ ਕਰਕੇ ਅਸੀਂ 13 ਤਰੀਕ ਨੂੰ ਉਹਨਾਂ ਨੇ ਬਾਈਆਂ ਨੇ ਐਲਾਨ ਕੀਤਾ ਸੀ, ਅਸੀਂ 14 ਤਰੀਕ ਨੂੰ ਮੀਟਿੰਗ ਸੱਦ ਕੇ ਕੱਲ 15 ਦਾ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਨੇ ਪਲਾਜ਼ੇ ਫ੍ਰੀ ਕੀਤੇ ਨੇ ਤੇ ਸੱਤ ਜਗ੍ਹਾ ਤੇ ਭਾਰਤੀ ਕਿਸਾਨ ਉਗਰਾਹਾਂ ਨੇ ਰੇਲਾਂ ਰੋਕੀਆਂ ਨੇ। ਇਸ ਕਰਕੇ ਅੱਜ ਅਸੀਂ 16 ਦਾ ਫੇਰ ਭਾਰਤ ਦੇ ਸੱਦੇ ਦੇ ਉੱਤੇ ਪੂਰੇ ਗਰਾਊਂਡ ਦੇ ਵਿੱਚ ਸ਼ਾਮਲ ਹੋਏ ਆ। ਇਸ ਕਰਕੇ ਅਗਲੀ ਰਣਨੀਤੀ ਜਿਹੜੀ ਰੋਜ਼ ਦੀ ਰੋਜ਼ ਘੜੀ ਜਾਊਗੀ। ਜੇ ਬੀਜੇਪੀ ਦੀ ਸਰਕਾਰ ਸਾਡੇ ਕਿਸਾਨਾਂ ਦੀਆਂ ਮੰਗਾਂ, ਸਾਂਝੀਆਂ ਮੰਗਾਂ ਨੇ ਇਹ, ਮਜ਼ਦੂਰਾਂ ਦੀਆਂ ਵੀ ਨੇ, ਛੋਟੇ ਦੁਕਾਨਦਾਰਾਂ ਦੀਆਂ ਨੇ ਵੀ, ਛੋਟੀਆਂ ਸਨਅਤਾਂ ਦੀਆਂ ਵੀ ਨੇ, ਜੇ ਇਹ ਨਹੀਂ ਮੰਗਾਂ ਮੰਨਦੀ ਸਰਕਾਰ, ਅਗਲੇ ਇਲੈਕਸ਼ਨਾਂ ਦਾ ਸਾਡਾ ਐਲਾਨ ਅੱਜ ਹੀ ਹੋ ਜਾਣਾ ਇੱਥੋਂ। ਇਸ ਕਰਕੇ ਅਸੀਂ ਪੂਰੀ ਤਿਆਰੀ 'ਚ ਆ, ਬੀਜੇਪੀ ਦੀ ਸਰਕਾਰ ਇਸ ਤੋਂ ਬਾਅਦ ਆ ਜੇ, ਕਿਉਂਕਿ ਐ ਵੱਡਾ ਪੱਧਰ ਤੇ ਹਮਲਾ ਕਰ ਰਹੀ ਹੈ। 2024 ਦੀਆਂ ਚੋਣਾਂ ਸਿਰ ਤੇ ਖੜੀਆਂ ਨੇ। ਜੇ ਬੀਜੇਪੀ ਦੀ ਸਰਕਾਰ ਹੁਣ ਨਹੀਂ ਮੁੜ ਰਹੀ ਹੈਗੀ, ਫਿਰ ਗਾਹਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਕੀ ਕੁਛ ਕਰੂਗੀ, ਕਿਉਂਕਿ ਛੋਟੇ ਦੁਕਾਨਦਾਰਾਂ ਤੇ ਹੱਲਾ ਹੈ, ਵੱਡੇ ਵੱਡੇ ਸ਼ਾਪਿੰਗ ਮਾਲ, ਵੱਡੇ ਵੱਡੇ ਸ਼ੋਰੂਮ ਖੋਲ੍ਹ ਰਹੀ ਹੈ, ਛੋਟਿਆਂ ਦਾ ਉਜਾੜਾ ਕਰ ਰਹੀ ਹੈ, ਕਿਸਾਨਾਂ ਮਜ਼ਦੂਰਾਂ ਦਾ ਉਜਾੜਾ ਕਰ ਰਹੀ ਹੈ। ਇਸ ਜ਼ਮੀਨ ਦੇ ਉੱਤੇ ਵੱਡੇ ਪੱਧਰ ਤੇ ਕਬਜ਼ਾ ਕਰਨ ਆ ਰਹੀ ਹੈ। ਇਹ ਬੀਜੇਪੀ ਦਾ 25 ਸਾਲ ਦਾ ਫੈਸਲਾ ਹੈ। ਫਿਰ ਇਹ ਵੋਟਾਂ ਵਾਟਾਂ ਵਾਲੀਆਂ ਨੀਤੀਆਂ ਬੰਦ ਕਰ ਦੂਗੀ ਜੇ ਐਤਕੀਂ ਸੱਤਾ ਤੇ ਆਉਂਦੀ ਹੈ। ਇਹ ਸੱਤਾ ਨੂੰ ਲੋਕ ਉਲਟਾਉਣ ਵੀ ਜਾਣਦੇ ਨੇ ਤੇ ਸੱਤਾ ਦੇਣ ਵੀ ਜਾਣਦੇ ਨੇ। ਇਸ ਕਰਕੇ ਸਾਡਾ ਫੈਸਲਾ ਹੈ ਤੇ ਅਸੀਂ ਪੂਰੇ ਦੇਸ਼ ਨੂੰ ਉਠਾਵਾਂਗੇ।
ਕਿ ਅੱਜ ਕਿਸਾਨ ਜਥੇਬੰਦੀਆਂ ਨੇ ਅੱਜ ਭਾਰਤ ਬੰਦ ਦੇ ਸੱਦੇ ਤੇ ਤੁਸੀਂ ਆਏ ਹੋ।
ਸਾਡੀ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ, ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਜਗਤਾਰ ਸਿੰਘ ਸਮਰਾ, ਇਹਨਾਂ ਦਾ ਇੱਥੇ ਪੂਰਾ ਸਮਰਥਨ ਕਰਦੇ ਹਾਂ, ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਕਾਨੂੰਨ ਬਣਾਏ ਤੇ ਉਹਦੇ ਨਾਲ ਮੰਡੀਆਂ ਵੀ ਖਤਮ ਕਰਨ ਤੇ ਤੁਲੀ ਹੋਈ ਹੈ ਤੇ ਜਿਹੜੇ ਕਿਸਾਨਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਤਹਿਤ ਖੇਤੀ ਨੂੰ ਆਪਦੇ ਅੰਡਰ ਕਰਨਾ ਚਾਹੁੰਦੀ ਹੈ। ਉਹਦੇ ਰੋਸ ਵਜੋਂ ਸਾਡੀ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਇਹਨਾਂ ਦਾ ਪੂਰਨ ਪਹਿਲਾਂ ਵੀ ਸਾਥ ਦਿੱਤਾ ਹੈਗਾ, ਹੁਣ ਵੀ ਜਿਵੇਂ ਇਹ ਸਿਧਾਂਤਕ ਚੱਲ ਰਹੇ ਨੇ, ਕੁਝ ਅਨਸਰ ਮੰਨ ਲਓ ਸਿੱਧਮ ਸਿੱਧੀ ਟੱਕਰ ਲੈਂਦੇ ਨੇ, ਪਰ ਇਹ ਟ੍ਰੇਨਡ ਫੌਜ ਕਹਿ ਸਕਦੇ ਇਹਨਾਂ ਨੂੰ, ਜੇ ਸਿਧਾਂਤਕ ਤੌਰ ਤੇ ਚੱਲਦੇ ਨੇ। ਇਹਨਾਂ ਨੇ ਅੱਜ ਭਾਰਤ ਬੰਦ ਦਾ ਪ੍ਰੋਗਰਾਮ ਦਿੱਤਾ ਹੈਗਾ। ਸਰਕਾਰ ਨੂੰ ਚਾਹੀਦਾ ਜਿਹੜਾ ਬੰਦਾ ਸਿਧਾਂਤਕ ਆ ਉਹਦੇ ਨਾਲ ਸਿਧਾਂਤਕ ਬਹਿ ਕੇ ਗੱਲ ਕਰੇ। ਜਿਹੜਾ ਡਾਂਗ ਚੱਕਦਾ ਹੈ, ਇਹ ਸਰਕਾਰਾਂ ਉਹਦੇ ਨਾਲ ਗੱਲ ਕਰਦੀਆਂ ਨੇ, ਸਿਧਾਂਤਕ ਬੰਦਿਆਂ ਨੂੰ ਇਗਨੋਰ ਕਰਦੀਆਂ ਨੇ। ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਵੀ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਖਾਸ ਕਰਕੇ ਪੰਜਾਬ 'ਚ ਜ਼ਿਆਦਾ ਸਰਗਰਮ ਨੇ, ਇਹਨਾਂ ਨੂੰ ਇੱਕ ਟੇਬਲ ਤੇ ਬਿਠਾ ਕੇ ਇਹਨਾਂ ਦਾ ਸਾਂਝਾ ਪ੍ਰੋਗਰਾਮ ਹੈ, ਇਹਨਾਂ ਦੀ ਗੱਲਬਾਤ ਸੁਣ ਕੇ ਇਹ ਜਿਹੜਾ ਮਾਹੌਲ ਖਰਾਬ ਹੋ ਰਿਹਾ ਹੈਗਾ, ਇਹ ਕੇਂਦਰ ਸਰਕਾਰ ਦੀ ਵਜ੍ਹਾ ਨਾਲ ਖਰਾਬ ਹੋ ਰਿਹਾ ਹੈ।
ਦੇਖਿਆ ਗਿਆ ਕਿਸਾਨ ਨੇ ਜਿਹੜੇ ਸੜਕਾਂ ਤੇ ਰੋ ਰਹੇ ਨੇ, ਇੱਕ ਪਾਸੇ ਪਾਕਿਸਤਾਨ ਦਾ ਬਾਰਡਰ ਹੈ, ਦੂਜੇ ਪਾਸੇ ਜਿਹੜਾ ਦਿੱਲੀ ਦੇ ਬਾਰਡਰ ਬਣਾ ਦਿੱਤਾ ਗਿਆ ਹੈ।
ਇਹ ਬਿਲਕੁਲ ਬਣਾ ਰੱਖਿਆ ਜੀ। ਇਹ ਜਦੋਂ ਹੁਣ ਤੁਸੀਂ ਆਮ ਚੈਨਲਾਂ ਨੇ ਜਿਹੜਾ ਬਹੁਤ ਸਹਿਯੋਗ ਦਿੱਤਾ ਹੈ, ਜਿਹੜਾ ਮੀਡੀਆ ਹੈਗਾ, ਇਹ ਜਿਹੜੀ ਕਿਸਾਨਾਂ ਦੀ ਮੰਗ ਹੈ, ਸਰਕਾਰ ਨੇ ਕੁਝ ਗੋਦੀ ਮੀਡੀਆ ਜਿਹਨੂੰ ਕਹਿੰਦੇ ਆ, ਉਹਨੇ ਖਰੀਦ ਰੱਖਿਆ ਹੈਗਾ, ਉਹ ਗੱਲ ਨੂੰ ਭੜਕਾ ਕੇ ਪੇਸ਼ ਕਰਦੇ ਨੇਗੇ। ਜਿਵੇਂ ਉੱਥੇ ਬੰਬ ਗੋਲੇ ਚੱਲ ਰਹੇ ਨੇਗੇ ਬਾਰਡਰ ਦੇ ਉੱਤੇ, ਇਹਨੂੰ ਪਾਕਿਸਤਾਨ ਦਾ ਬਾਰਡਰ ਬਣਾ ਰੱਖਿਆ, ਇਹ ਪੰਜਾਬ ਵਾਲਾ ਤੇ ਪਾਕਿਸਤਾਨ ਵਾਲਾ। ਸੋ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਹਿੰਦੁਸਤਾਨ ਦੇ ਨਿਵਾਸੀ ਨੇ, ਨਾ ਕਿ ਕਿਸੇ ਹੋਰ ਦੇਸ਼ ਤੋਂ ਆਏ ਨੇ। ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਤੇ ਜਿਹੜੇ ਬਾਰਡਰ ਖੋਲ੍ਹਣੇ ਚਾਹੀਦੇ ਨੇ, ਇਹਨਾਂ ਨੂੰ ਜਗ੍ਹਾ ਦੇਣੀ ਚਾਹੀਦੀ ਹੈ ਤਾਂ ਕਿ ਹਰੇਕ ਨਾਗਰਿਕ ਨੂੰ ਹੱਕ ਹੈ ਤੇ ਉਹ ਆਪਣਾ ਧਰਨਾ ਮੁਜ਼ਾਹਰਾ ਕਰ ਸਕਦਾ ਹੈ।
ਅਗਲਾ ਸੰਘਰਸ਼ ਕੀ ਹੋਵੇਗਾ?
ਜੋ ਵੀ ਸਾਂਝਾ ਮੋਰਚਾ ਪ੍ਰੋਗਰਾਮ ਉਲੀਕੇਗਾ, ਸਾਡੀ ਆੜ੍ਹਤੀ ਐਸੋਸੀਏਸ਼ਨ ਇਹਨਾਂ ਦਾ ਡਟ ਕੇ ਸਾਥ ਦਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਐਡਾ ਵੱਡਾ ਇਕੱਠ ਧੂਰੀ ਦੇ ਵਿੱਚ ਕੀਤਾ ਜੀ, ਇਹ ਕਿਸਾਨ ਯੂਨੀਅਨ ਵੱਲੋਂ ਇਕੱਠ ਕੀਤਾ ਗਿਆ ਜੀ, ਜੋ ਕਿ ਕਿਸਾਨ ਯੂਨੀਅਨ ਦੀਆਂ ਮੰਗਾਂ ਨੇ ਜੀ, ਉਹਨੂੰ ਮੰਗਾਂ ਨੂੰ ਲੈ ਕੇ ਜੀ ਅੱਜ ਪੂਰਨ ਤੌਰ ਤੇ ਸਾਡਾ ਧੂਰੀ ਬੰਦ। ਤਾਂ ਕਰਕੇ ਇਹ ਮੰਗਾਂ ਨੂੰ ਅਸੀਂ ਪੂਰਨ ਕਰਨ ਵਾਸਤੇ ਜੋ ਸੈਂਟਰ ਦੀ ਸਰਕਾਰ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਜੋ ਇਹ ਮੰਗਾਂ ਅਧੂਰੀਆਂ ਨੇ ਕਿਸਾਨ ਦੀਆਂ ਤੇ ਸਾਰੇ ਆਪਣੇ ਵੀਰਾਂ ਦੀਆਂ ਤੇ ਸਾਰੇ ਵਪਾਰ ਮੰਡਲ ਦੀਆਂ। ਅਸੀਂ ਇਹ ਮੰਗਾਂ ਨੂੰ ਲੈ ਕੇ ਅੱਜ ਉਤਰੇ ਹਾਂ ਸੜਕਾਂ ਤੇ, ਤਾਂ ਕਿ ਸਾਡੀਆਂ ਇਹ ਮੰਗਾਂ ਪੂਰੀਆਂ ਕੀਤੀਆਂ ਜਾਣ। ਜੇ ਇਹ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਅਸੀਂ ਆਪਣਾ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ। ਇਹ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਸਾਰਿਆਂ ਦੀ ਯੂਨੀਅਨ ਦਾ, ਕਿਸਾਨ ਵੀਰਾਂ ਦਾ ਧੰਨਵਾਦ।
ਫਾਸ਼ੀਵਾਦੀ ਹਕੂਮਤ ਹੈ, ਉਹਨਾਂ ਦੇ ਵਿੰਗ ਜਾ ਕੇ ਪਿੰਡ ਦੇ ਵਿੱਚ ਇਹ ਪ੍ਰਚਾਰ ਕਰਦੇ ਨੇ ਕਿ ਪਿੰਡਾਂ ਦੇ ਵਿੱਚ ਤੁਹਾਡੀ ਕਿਸਾਨਾਂ ਦੇ ਨਾਲ ਕੀ ਦੋਸਤੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਇਸ ਧਰਨੇ ਨੂੰ?
ਤੁਹਾਡਾ ਪਿੰਡਾਂ ਦੇ ਵਿੱਚ ਬਾਈਕਾਟ ਕਰ ਦਿੰਦੇ ਨੇ ਕਿਸਾਨ।
ਸੰਯੁਕਤ ਕਿਸਾਨ
ਤੁਸੀਂ ਉਹਨਾਂ ਦੇ ਮੋਰਚੇ ਦੇ ਵਿੱਚ ਕੀ ਲੈ ਕੇ ਜਾਓਗੇ?
ਜੋ ਸੱਦਾ ਦਿੱਤਾ ਗਿਆ, ਪੀਆਰਟੀਸੀ ਦੇ ਸਮੁੱਚੇ ਮੁਲਾਜ਼ਮਾਂ ਨੇ
ਤੁਸੀਂ ਕਾਹਦੇ ਲਈ ਲੜਨੀ ਹੈ ਜੰਗ? ਤਾਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਭਰਾਵੋ ਕਿ ਜਦੋਂ ਤੱਕ ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਨਹੀਂ ਹੁੰਦਾ, ਤਾਂ ਉਦੋਂ ਤੱਕ ਜਿਹੜੀ ਪਾਰੋ ਤੇ ਰਾਜ ਕਰੋ ਦੀ ਨੀਤੀ ਇੱਥੇ ਫਾਸ਼ੀਵਾਦੀ ਮੋਦੀ ਹਕੂਮਤ ਲੈ ਕੇ ਆਉਂਦੀ ਹੈ, ਉਹ ਜਾਰੀ ਰਹੂਗੀ।
ਬੰਦ ਕਰਕੇ ਸ਼ਮੂਲੀਅਤ ਇਸ ਬਰਨਾਲਾ ਦੀਆਂ ਜੋ ਬਿਲਕੁਲ ਬੰਦ ਕੀਤੀਆਂ ਹੋਈਆਂ ਤੇ ਆਟੋ ਰਿਕਸ਼ਾ ਯੂਨੀਅਨ ਆ,
ਸੋ ਇਸ ਕਰਕੇ ਇਹ ਇਕੱਲਾ ਹਮਲਾ ਕਿਸਾਨਾਂ ਦੇ ਉੱਤੇ ਨਹੀਂ, ਇਹ ਸਮੂਹ ਪੂਰੇ ਭਾਰਤ ਦੇ ਵਰਗ ਦੇ ਉੱਤੇ ਆ, ਵੱਖੋ ਵੱਖ ਵਰਗ ਹੈ।
ਵਰਗ ਦੇ ਵੱਲੋਂ ਅੱਜ
ਉਹਨੂੰ ਚੱਕ ਕੇ ਨਹੀਂ ਜਾਂਦੇ, ਉਹਨੂੰ 10 ਸਾਲ ਦੀ ਸਜ਼ਾ ਕੀਤੀ ਜਾਊਗੀ, 7 ਲੱਖ ਰੁਪਈਆ ਉਹਨੂੰ ਜੁਰਮਾਨਾ ਕੀਤਾ।